Jagbani TV ਦੇਖ ਰਹੇ ਹੋ ਤੁਸੀਂ। ਇਸ ਵਕਤ ਅਸੀਂ ਪਟਿਆਲਾ ਸੰਗਰੂਰ ਰੋਡ ਦੇ ਉੱਪਰ ਮੌਜੂਦ ਹਾਂ, ਜਿੱਥੇ ਮੁਲਾਜ਼ਮਾਂ ਵੱਲੋਂ ਇੱਕ ਮਤਾ ਪਾਇਆ ਗਿਆ ਸੀਗਾ ਕਿ ਬੱਸ ਦੇ ਵਿੱਚ ਜਿੰਨੀਆਂ ਸੀਟਾਂ ਹੋਣਗੀਆਂ ਉਨੀਆਂ ਹੀ ਸਵਾਰੀਆਂ ਬਿਠਾਈਆਂ ਜਾਣਗੀਆਂ, ਜਿਸ ਨੂੰ ਲੈ ਕੇ ਹੁਣ ਹੰਗਾਮਾ ਹੋ ਰਿਹਾ ਹੈ। ਤਾਂ ਬੱਸ ਦੇ ਵਿੱਚ ਜਿਸ ਤਰ੍ਹਾਂ ਸੀਟਾਂ ਫੁੱਲ ਹੋ ਗਈਆਂ ਸੀਗੀਆਂ, ਸਵਾਰੀਆਂ ਨੀਚੇ ਉਤਾਰਾਂ ਗਈਆਂ, ਤਾਂ ਸਵਾਰੀਆਂ ਨੇ ਜਿਹੜੀਆਂ ਬੱਸਾਂ ਨੇ ਉਹ ਰੋਕ ਲਈਆਂ ਨੇ। ਤਾਂ PRTC ਦੀਆਂ ਬੱਸਾਂ ਤੁਸੀਂ ਦੇਖ ਰਹੇ ਹੋ, ਪਿੱਛੇ ਜਾਮ ਲੱਗਿਆ ਹੋਇਆ ਨਜ਼ਰ ਆ ਰਿਹਾ ਹੈ। ਤਾਂ ਕਾਫੀ ਇੱਥੇ ਹੰਗਾਮਾ ਹੋਇਆ ਹੈ। ਇਸ ਪਾਸੇ ਲੋਕ ਨੇ, ਲੋਕਾਂ ਦਾ ਕਹਿਣਾ ਹੈ ਕਿ ਜੇਕਰ ਸਾਨੂੰ ਨਹੀਂ ਬਿਠਾਇਆ ਗਿਆ ਤਾਂ ਅਸੀਂ ਜਿਹੜਾ ਇੱਥੇ ਹੰਗਾਮਾ ਜਿਹੜਾ ਕਾਫੀ ਵੱਡੇ ਪੱਧਰ ਤੇ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਬੱਸਾਂ ਦੇਖੋਗੇ, ਬੱਸਾਂ ਦੀ ਤਸਵੀਰਾਂ ਦੇਖੋਗੇ ਤੁਸੀਂ ਕਿ ਕਿਸ ਤਰ੍ਹਾਂ। ਬਾਈ ਜੀ, ਹੋਇਆ ਕੀ ਸੀਗਾ? ਕੀ ਹੋਇਆ?
ਗੱਡੀਆਂ ਘੇਰਦੇ ਜੀ। ਹਾਂਜੀ,
ਕੀ ਹੋਇਆ? ਮੈਂ ਕਿਹਾ
ਇਹ ਗੱਡੀਆਂ ਘੇਰੇ ਆ ਜਿਹੜੀ ਪਬਲਿਕ ਖੜੀ ਹੈ ਜੀ। ਹੁਣ ਸਾਨੂੰ 52 ਸੀਟਰ ਅਲਾਉਡ ਆ, 52 ਸਵਾਰੀਆਂ ਸਾਡੇ ਕੋਲ ਹੈਗੀਆਂ। ਉਸ ਤੋਂ ਬਾਅਦ ਅੱਗੇ ਉਹ ਹੋ ਗਏ ਪੰਜ ਚਾਰ।
ਲੇਕਿਨ ਖੱਜਲ ਖੁਆਰੀ ਕਾਫੀ ਹੋ ਰਹੀ ਹੈ ਲੋਕਾਂ ਨੂੰ ਇੱਥੇ ਦੇਖਣ ਨੂੰ ਮਿਲ ਰਿਹਾ ਹੈ।
ਤਾਂ ਫਿਰ ਇਹ ਕਰਨ ਮੈਨੇਜਮੈਂਟ ਨਾਲ ਗੱਲ ਕਰਨੀ, ਸਾਡਾ ਅਸੀਂ ਤਾਂ ਜਿਵੇਂ ਸਾਨੂੰ ਆਰਡਰ ਕਰਨੇ ਆ ਜੀ।
ਲੇਕਿਨ ਇਸ ਪਾਸੇ ਲੋਕ ਨੇ, ਤੁਹਾਡਾ ਕੀ ਕਹਿਣਾ ਜਿਸ ਤਰ੍ਹਾਂ ਇਹ ਬਿਠਾ ਨਹੀਂ ਰਹੇ ਹੈਗੇ?
ਜੇ ਡਿਸੀਜਨ ਲੈਣਾ ਨਾ, ਸੁਣੋ, ਜੇ ਡਿਸੀਜਨ ਲੈਣਾ ਤਾਂ ਸਰਵਿਸ ਬਣਾਓ। ਜੇ 5 ਮਿੰਟ ਦੀ ਸਰਵਿਸ ਹੈ ਤਾਂ 3 ਮਿੰਟ ਦੀ ਸਰਵਿਸ ਦਿਓ। ਜੇ ਤੁਹਾਨੇ ਡਿਸੀਜਨ ਲੈਣਾ ਕੋਈ ਤਾਂ 5 ਮਿੰਟ ਦੀ ਸਰਵਿਸ ਹੈ, ਉਹਨੂੰ 3 ਮਿੰਟ ਦੀ ਸਰਵਿਸ ਦਿਓ। ਆਮ ਜਨਤਾ ਨੂੰ ਪਰੇਸ਼ਾਨ ਕਿਉਂ ਕਰ ਰਹੇ ਹੋ?
ਜਿਵੇਂ ਹੁਣ ਯਾਰ 52 ਸੀਟਾਂ ਨੇ ਬੱਸ 'ਚ, 52 ਸੀਟਾਂ ਤਾਂ ਬੱਸ ਸਟੈਂਡ 'ਚ ਹੀ ਪੂਰੀਆਂ ਹੋਈਆਂ ਨੇ। ਜਿਹੜੇ ਉਰੇ ਖੜੇ ਨੇ ਉਹਨਾਂ ਨੂੰ ਕੌਣ ਲੈ ਕੇ ਜਾਊਗਾ?
ਬਾਕੀ ਇੱਥੇ ਵਾਲੇ ਕਿੱਥੇ ਰਹਿ ਗਏ ਵੀਰੇ? ਘੰਟਾ ਘੰਟਾ ਤਾਂ ਸਾਨੂੰ ਖੜੇ ਹੋ ਗਏ ਇੱਥੇ ਨੂੰ।
ਇਹ ਵੀ ਦੱਸੋ ਨਾ।
ਕਾਫੀ ਖੱਜਲ ਖੁਆਰੀ ਹੋ ਰਹੀ ਹੈ, ਦੇਖਣ ਨੂੰ ਮਿਲ ਰਿਹਾ ਹੈ ਕਿ ਕਾਫੀ ਸਮਾਂ ਉਡੀਕ ਕਰਨੀ ਪੈਂਦੀ ਹੈ, ਪਿੱਛੋਂ ਹੀ ਸਵਾਰੀਆਂ ਫੁੱਲ ਹੋ ਕੇ ਆਉਂਦੀਆਂ ਨੇ।
ਬਹੁਤ ਬੁਰਾ ਹਾਲ ਹੈ ਵੀਰੇ। ਮੈਂ 4 ਵਜੇ ਦਾ ਵੀਰੇ ਰਜਿੰਦਰਾ ਹਸਪਤਾਲ ਕੋਲ ਖੜਿਆ, ਮੈਨੂੰ ਬੱਸ ਨਹੀਂ ਮਿਲੀ।
ਅਸੀਂ 3-3 ਵਜੇ ਦੇ ਖੜੇ ਆ ਵੀਰੇ, ਐਵੇਂ ਥੋੜੀ ਹੁੰਦਾ ਹੈ।
ਹੁਣ ਵੀ ਮੈਂ ਕਿਸੇ ਨਾਲ ਲਿਫਟ ਲੈ ਕੇ ਆਇਆ।
ਕਿੰਨੀ ਕੁ ਖੱਜਲ ਖੁਆਰੀ ਹੋ ਰਹੀ ਹੈ ਇਸ?
ਹੁਣ ਅਸੀਂ ਪਹਿਲਾਂ ਤਾਂ ਉਹ ਇੱਥੋਂ ਜਾਈਏ ਉਹ ਬੱਸ ਸਟੈਂਡ ਦੇ ਉੱਤੇ 50 50 60 ਰੁਪਏ ਸੀ। ਸਾਡੇ ਤਾਂ ਆਧਾਰ ਕਾਰਡ ਹੀ ਬੰਦ ਕਰਕੇ ਸਾਡਾ ਤਾਂ ਕਿਰਾਇਆ ਹੀ ਚਾਲੂ ਕੀਤਾ ਜਾਵੇ। ਇੰਨੀ ਹਰਾਸਮੈਂਟ ਤਾਂ ਨਾ ਹੋਵੇ ਸਾਨੂੰ ਜਿਹੜੀ ਹੁਣ ਸਾਨੂੰ ਖੱਜਲ ਖਵਾਰੀ ਹੋ ਰਹੀ ਹੈ। 10-10 ਵਜੇ ਜਾ ਕੇ ਅਸੀਂ ਘਰੇ ਵੜਾਂਗੇ। ਸਾਡਾ ਕੋਈ ਕਸੂਰ ਹੈਗਾ ਇਸ ਚੀਜ਼ ਦੇ ਵਿੱਚ?
ਕਿੱਥੇ ਜਾਣਾ, ਕਿੱਥੇ ਤੁਸੀਂ?
ਅਸੀਂ ਭਵਾਨੀਗੜ੍ਹ ਤੋਂ ਅੱਗੇ ਜਾਣਾ ਹੈ। ਫਿਰ ਹੁਣ ਤੁਸੀਂ ਤਾਂ ਆਪ ਦੱਸੋ ਅਸੀਂ ਕਿਹੜੇ ਟਾਈਮ ਜਾ ਕੇ ਵੜਾਂਗੇ? ਪਹਿਲਾਂ ਤਾਂ ਅਸੀਂ ਸਵੇਰੇ ਸਵੇਰੇ ਨਿਕਲ 3 ਵਜੇ ਦੇ ਖੜੇ ਹਾਂ ਅਸੀਂ ਉਰੇ।
ਕਿੰਨੇ ਵਜੇ ਦੇ ਖੜੇ ਹੋ ਤੁਸੀਂ? ਕਿੰਨੇ ਵਜੇ ਉਡੀਕ ਕਰ
ਫਿਰ ਇਸ ਤੋਂ ਵਧੀਆ ਅਸੀਂ ਕੀ ਕਰ ਸਕਦੇ ਹਾਂ ਅਸੀਂ, ਦੱਸੋ ਤੁਸੀਂ?
ਵੀਰੇ 2 ਵਜੇ ਤੋਂ ਅਸੀਂ ਆਪ ਖੜੇ ਹਾਂ ਇੱਥੇ। ਦੋ ਵੀਰੇ, ਮੈਂ ਬਠਿੰਡੇ ਜਾਣਾ ਹੈ, 2 ਵਜੇ ਦਾ ਖੜਾ ਇੱਥੇ।
ਰਹੇ? ਕਿੰਨਾ ਸਮਾਂ ਹੋ ਗਿਆ ਤੁਹਾਨੂੰ? ਕਿੱਥੇ ਜਾਣਾ ਤੁਸੀਂ?
ਹੁਣ ਦੱਸੋ ਕੀ ਕਰੀਏ ਹੁਣ? ਯਾਰ ਬੱਸਾਂ ਰੋਕ ਰਹੇ, ਸਾਰੇ ਰੋਕੋ, ਪ੍ਰਾਈਵੇਟ ਹੈ ਸਰਕਾਰੀ ਕੋਈ ਵੀ ਰੋਕੇ ਨਾ। ਹੁਣ ਪ੍ਰਾਈਵੇਟ ਤਾਂ ਲੰਘੀ ਜਾਂਦੀ ਹੈ, ਸਰਕਾਰੀ ਖੜੀ ਹੈ।
ਪ੍ਰਾਈਵੇਟ ਬੱਸ ਰੁਕਦੀ ਹੈ ਉਰੇ।
ਬਸ ਕੋਈ ਬਿਠਾਉਂਦੇ ਤਾਂ ਨਹੀਂ ਕੋਈ ਨਾ, ਬਿਠਾਉਂਦਾ ਹੀ ਨਹੀਂ ਨਾ ਕੋਈ ਨਾ ਜੀ, ਬਿਠਾਉਂਦਾ ਵੇ।
52 ਸੀਟਾਂ ਕਹਿ ਰਹੇ ਨੇ ਇਹ, 52 ਸੀਟਾਂ ਵਾਲੀ ਬੱਸ ਨਹੀਂ ਲੈ ਕੇ ਜਾਂਦੇ ਅਸੀਂ। ਸਰਕਾਰ ਪ੍ਰਾਈਵੇਟ ਵਾਲੇ ਲੈ ਕੇ ਜਾ ਰਹੇ ਨੇ, ਪ੍ਰਾਈਵੇਟ ਵਾਲੇ ਲੈ ਕੇ ਜਾ ਰਹੇ ਨੇ, ਫੁੱਲ ਭਰ ਕੇ ਲੈ ਕੇ ਜਾ ਰਹੇ ਨੇ। ਫਿਰ ਸਰਕਾਰੀ ਬੱਸ ਵਾਲੇ ਕਿਉਂ ਨਹੀਂ ਲੈ ਕੇ ਜਾ ਰਹੇ?
ਸਟੂਡੈਂਟਸ ਵੀ ਆਉਂਦੇ ਆ, ਸਭ ਲਈ ਔਖਾ ਹੈ ਚੀਜ਼। ਬੱਚਿਆਂ ਨੂੰ ਸ਼ਾਮ ਨੂੰ 6 ਵਜੇ ਛੁੱਟੀ ਹੁੰਦੀ ਹੈ, ਉਹ ਤਾਂ ਇੱਥੇ ਆਏਗਾ, ਅੱਗੇ ਬੱਸ ਨਹੀਂ ਮਿਲੇਗੀ। ਜੇ ਕੱਲ੍ਹ ਨੂੰ ਬੱਚਿਆਂ ਨਾਲ ਕੁਝ ਵੀ ਹੁੰਦਾ, ਬੱਚੇ ਕਿੱਥੇ ਜਾਣਗੇ? ਰੇਪ ਕੇਸਿਸ ਹੁੰਦੇ ਨੇ, ਫਿਰ ਬੰਦਾ ਕਿੱਧਰ ਜਾਵੇ? ਕੁੜੀਆਂ ਸੇਫ ਨਹੀਂ ਹੈ। ਫਿਰ ਇਹ ਚੀਜ਼ਾਂ ਇਹ ਕਹਿ ਰਹੇ ਨੇ ਇਹ ਸੇਫ ਨਹੀਂ ਹੈਗੇ।
10-10 ਵਜੇ ਤੱਕ ਕੁੜੀਆਂ ਉਰੇ ਖੜੀਆਂ ਰਹਿੰਦੀਆਂ ਨੇ, ਫਿਰ ਕਹਿੰਦੇ ਨੇ ਜੀ ਕੁੜੀਆਂ ਦੀ ਕੀ ਸਿਕਿਉਰਿਟੀ ਹੈ?
ਅਸੀਂ ਹੁਣ ਇੱਥੇ ਖੜੇ ਰਹਿੰਦੇ ਹਾਂ, ਇੱਥੇ ਕੋਈ ਲਾਈਟ ਦੀ ਫੈਸਿਲਿਟੀ ਨਹੀਂ, ਕੁਝ ਵੀ ਨਹੀਂ ਹੈ।
ਕੁੜੀਆਂ ਕੀ ਕਰਨਗੀਆਂ ਫਿਰ? ਨੌਕਰੀ ਕਰਨਗੀਆਂ ਜਾਂ ਪੜ੍ਹਾਈ ਕਰਨਗੀਆਂ ਉਹ?
ਜਿਹੜੇ ਇੱਥੇ ਖੜੇ ਰਹਿੰਦੇ ਹਾਂ ਅਸੀਂ ਕਿੰਨੇ ਕਿੰਨੇ ਟਾਈਮ ਵਜੇ ਤੱਕ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੜੇ ਨੂੰ ਇੱਥੇ?
ਮੈਂ ਤਾਂ ਹੁਣ ਆਈ ਹਾਂ, ਬਟ ਇੱਥੇ 3 ਵਜੇ ਦੇ ਖੜੇ ਨੇ ਲੋਕ।
ਅਸੀਂ ਹੁਣ ਕਾਲਜ ਤੋਂ ਆਵਾਂਗੇ, 3:30 ਦੇ ਇੱਥੇ ਖੜੇ ਰਹਾਂ ਕਰਾਂਗੇ, ਘਰੇ ਉਹੀ 8-8, 9-9 ਵਜੇ ਪਹੁੰਚਣਾ। ਘਰਦਿਆਂ ਨੂੰ ਵੀ ਟੈਨਸ਼ਨ ਰਹਿੰਦੀ ਹੈ ਵੀਰੇ, ਇੱਥੋਂ ਹੀ ਤਾਂ ਬੱਸ ਚੜਾ ਕੇ ਨਹੀਂ ਲੈ ਕੇ ਜਾ ਰਹੇ, ਘਰ ਦੇ ਕਿੱਧਰ ਜਾਣ? ਹੁਣ ਕਈ ਬੱਚੇ ਐਦਾਂ ਦੇ ਵੀ ਆਉਂਦੇ ਨੇ ਜਿਨ੍ਹਾਂ ਨੂੰ ਅੱਗੇ ਵੀ ਜਾ ਕੇ ਬੱਸ ਫੜਨੀ ਹੈ, ਜਿਹਨੇ ਇੱਥੋਂ ਜਾ ਕੇ ਅੱਗੇ ਵੀ ਫੜਨੀ ਹੈ।
ਕਰੰਟ ਟਾਈਮ 5:30 ਹੋਇਆ ਹੋਇਆ, ਢਾਈ ਢਾਈ ਘੰਟੇ ਹਰਾਸਮੈਂਟ ਹੋ ਰਹੇ ਨੇ ਆਮ।
ਲੱਗਦਾ ਕਿ ਹੁਣ ਬੱਸ ਮਿਲੇਗੀ, ਜਿਸ ਤਰ੍ਹਾਂ ਪਿੱਛੋਂ ਫੁੱਲ ਹੋ ਕੇ ਆ ਰਹੀਆਂ ਨੇ ਜਾਂ ਇੱਥੇ ਬਿਠਾ ਨਹੀਂ ਰਹੇ?
ਜੋ ਵੀ ਰਿਕੁਆਇਰਮੈਂਟ ਹੈ ਨਾ, ਜਨਤਾ ਦੀ ਰਿਕੁਆਇਰਮੈਂਟ ਆ, ਉਹ ਫੁੱਲਫਿਲ ਕਰੋ। ਆਪਣੇ ਜਿਹੜੇ ਲਾ ਨੇ ਉਹ ਚਾਲੂ ਰੱਖੋ। ਜਨਤਾ ਨੂੰ ਹਰਾਸਮੈਂਟ ਨਹੀਂ ਕਰਨਾ ਚਾਹੀਦਾ। ਤੁਸੀਂ ਸਰਵਿਸ ਫੁੱਲਫਿਲ ਕਰੋ।
4-5 ਕਿਲੋਮੀਟਰ ਦਾ ਪਿੱਛੇ ਬੱਸ ਰੋਕ ਲੈਂਦੇ ਨੇ, ਫਿਰ ਕੀ ਭੱਜ ਕੇ
ਖੱਜਲ ਖੁਆਰੀ ਕਿੰਨੀ ਕੁ ਹੈ ਉਰੇ?
ਬਹੁਤ ਖੱਜਲ ਖੁਆਰੀ ਹੈ ਜੀ।
ਜਾਣਗੇ ਉੱਥੇ ਉਹ?
ਦੇਖੋ, ਰੂਲ ਬਣਾਏ ਨੇ ਜਨਤਾ ਨੂੰ ਸੁੱਖ ਦੇਣ ਵਾਸਤੇ, ਸਹੂਲਤਾਂ ਦੇਣ ਵਾਸਤੇ, ਦੁਖੀ ਕਰਨ ਵਾਸਤੇ ਨਹੀਂ। 2.5 ਘੰਟੇ ਤੋਂ ਅਸੀਂ ਇੱਥੇ ਖੜੇ ਹਾਂ, ਕਦੋਂ ਪਹੁੰਚਾਂਗੇ ਘਰੇ? ਕੋਈ ਅੱਗੇ ਪਿੰਡਾਂ 'ਚ ਜਾਣ ਵਾਸਤੇ ਵੀ ਆ, ਪਹਿਲਾਂ ਇੱਧਰੋਂ ਉੱਧਰ ਨੂੰ ਜਾਂਦੇ ਆ।
ਪਹਿਲਾਂ ਅਸੀਂ ਕਿਰਾਇਆ ਲੈ
ਜਾਂ ਤਾਂ ਤੁਸੀਂ ਸਾਰਿਆਂ ਨੂੰ ਇਕੁਅਲ ਕਰ ਦਿਓ, ਪ੍ਰਾਈਵੇਟ ਵਾਸਤੇ ਵੀ ਸੇਮ ਰੂਲ ਰੱਖੋ, ਠੀਕ ਹੈ। ਲੇਡੀਜ਼ ਕੱਲੀਆਂ ਨਹੀਂ, ਬੱਚਿਆਂ ਵਾਲੀਆਂ ਵੀ ਨੇ, ਵਰਕਿੰਗ ਵੂਮਨਸ ਵੀ ਨੇ, ਪੜ੍ਹਨ ਵਾਲੇ ਬੱਚੇ ਵੀ ਨੇ, ਜੈਂਟਸ ਵੀ ਨੇ, ਜਿਹੜੇ ਵਿਚਾਰੇ ਸਾਰਾ ਸਾਰਾ ਦਿਨ ਕੰਮ ਕਰਕੇ ਘਰੇ ਜਾਂਦੇ ਆ।
ਕਈ ਪਿੰਡਾਂ 'ਚ ਰਾਤ ਨੂੰ ਬੱਸਾਂ ਹੀ ਨਹੀਂ ਜਾਂਦੀਆਂ।
ਸਾਰਿਆਂ ਨੂੰ ਹੀ ਪਰੇਸ਼ਾਨੀ ਹੈ।
ਸਮਾਂ ਕਾਫੀ ਹੋ ਗਿਆ, ਦੇਖਣ ਨੂੰ ਮਿਲ ਰਿਹਾ ਉਰੇ ਕਾਫੀ ਲੋਕ ਖੜੇ ਨੇ। ਇਸ ਪਾਸੇ ਵੀ ਦਿਖ ਰਿਹਾ ਕਿ ਚਾਰੇ ਬੰਨੇ ਜਿਹੜੇ ਲੋਕ ਖੜੇ ਹੋਏ ਨਜ਼ਰ ਆ ਰਹੇ ਨੇ, ਬੱਸ ਦੀ ਉਡੀਕ ਕਰ ਰਹੇ ਨੇ, ਲੇਕਿਨ ਬੱਸਾਂ ਜਿਹੜੀਆਂ ਪਿੱਛੋਂ ਫੁੱਲ ਹੋ ਕੇ ਆਉਂਦੀਆਂ ਨੇ ਤਾਂ ਇੱਥੇ ਸਵਾਰੀਆਂ ਜਿਹੜੀਆਂ ਨੇ ਉਹ ਨਹੀਂ ਬਿਠਾਈਆਂ ਜਾਂਦੀਆਂ। ਜਿਸ ਤਰ੍ਹਾਂ ਮਤਾ ਪਾਇਆ ਗਿਆ ਸੀਗਾ ਕਿ ਜਿੰਨੀਆਂ ਸੀਟਾਂ ਹੋਣਗੀਆਂ ਉਨੀਆਂ ਹੀ ਸਵਾਰੀਆਂ ਬਿਠਾਈਆਂ ਜਾਣਗੀਆਂ।
ਸਾਰੇ ਲੋਕਾਂ ਨੂੰ ਤਾਂ ਘਰੋਂ ਵੀ ਨਹੀਂ ਲੈ ਕੇ ਜਾ ਸਕਦਾ ਨਾ ਕੋਈ ਇੱਥੋਂ।
ਇਹਨਾਂ ਨੇ ਇੱਕ ਮਤਾ ਪਾਸ ਕੀਤਾ ਕਿ 52 ਸੀਟਾਂ ਬੱਸ ਦੇ ਵਿੱਚ ਹੁੰਦੀਆਂ ਨੇ ਤਾਂ ਉਨੀਆਂ ਹੀ ਸਵਾਰੀਆਂ ਬੈਠਣਗੀਆਂ। ਕਿਸ ਤਰ੍ਹਾਂ ਵੇਖਦੇ ਹੋ ਇਸ ਰੂਲ ਨੂੰ?
ਸਰ, ਬਹੁਤ ਵਧੀਆ ਗੱਲ ਆ, 52 ਸੀਟਾਂ ਨੇ ਤਾਂ ਬੱਸਾਂ ਦੀ ਸਰਵਿਸ ਵਧਾ ਦਿਓ, ਟਰਾਂਸਪੋਰਟ ਵਧਾਉਣਾ ਚਾਹੀਦਾ। ਰੂਲ ਰੈਗੂਲੇਸ਼ਨ ਚੇਂਜ ਕਰੀ ਜਾਂਦੇ ਆ ਆਪਣੇ, ਕੋਈ ਬੱਸਾਂ ਦੀ ਸਰਵਿਸ 'ਚ ਕੋਈ ਵਾਧਾ ਨਹੀਂ ਹੋ ਰਿਹਾ। ਬੱਸ ਸਟੈਂਡ ਨਵਾਂ ਬਣ ਗਿਆ, ਸਹੂਲਤਾਂ ਬੱਸ ਸਟੈਂਡ ਨੂੰ ਮਿਲੀਆਂ ਨੇ, ਬੱਸਾਂ ਨੂੰ ਕੀ ਸਹੂਲਤਾਂ ਮਿਲੀਆਂ ਨੇ?
ਬੱਸ ਸਟੈਂਡ ਨਵਾਂ ਬਣ ਗਿਆ, ਬਟ ਬੱਚੇ ਬਹੁਤ ਸਫ਼ਰ ਕਰ ਰਹੇ ਆ।
ਸਵਾਰੀਆਂ ਨੂੰ ਕੀ ਸਹੂਲਤਾਂ ਮਿਲੀਆਂ ਨੇ?
ਜੋ ਬੱਚਾ ਹੁਣ ਉੱਥੋਂ ਕੋਈ ਬੱਸ ਨਹੀਂ ਮਿਲਦੀ, ਕੋਈ ਆਟੋ ਨਹੀਂ ਮਿਲਦਾ, ਉਹਨੇ ਹਰਿਆਣੇ ਵੱਲ ਵੀ ਜਾਣਾ ਹੈ। ਕੋਈ ਬੱਚੇ ਇੱਥੋਂ ਇੱਦਾਂ ਦੇ ਨੇ ਯਾਰ ਜਿਨ੍ਹਾਂ ਨੂੰ ਦਿੱਕਤ ਬਹੁਤ ਹੋ ਰਹੀ ਹੈ, ਅੱਗੇ ਬੱਸ ਨਹੀਂ ਮਿਲਦੀ, ਉਹਨਾਂ ਦਾ ਕੀ? ਚਲੋ ਇੱਥੋਂ ਤੁਸੀਂ ਸਾਨੂੰ ਬੱਸ ਤੁਸੀਂ ਸਰਕਾਰੀ ਦੇਤੀ, ਫ੍ਰੀ ਕਰਤਾ, ਇੱਥੋਂ ਅਸੀਂ ਲੇਟ ਹੋ ਰਹੇ ਹਾਂ, ਉਸ ਤੋਂ ਬਾਅਦ ਅਸੀਂ ਅੱਗੇ ਟਾਈਮ 'ਤੇ ਨਹੀਂ ਪਹੁੰਚ ਰਹੇ ਹੈਗੇ, ਉੱਥੋਂ ਸਾਨੂੰ ਫੇਰ ਬੱਸ ਨਹੀਂ ਮਿਲਦੀ, ਅਸੀਂ ਰਾਤਾਂ ਨੂੰ ਕੀ ਕਰੀਏ? ਇਹ ਬਹੁਤ ਗਲਤ ਰੂਲ ਹੈ। ਜੇ ਤੁਸੀਂ ਇਹ ਕਹਿੰਦੇ ਹੋ ਕਿ ਠੀਕ ਹੈ ਬੱਸਿਸ ਦੇ ਵਿੱਚ ਇੰਨੀ ਸੀਟ ਦਾ ਸਿਸਟਮ ਰੱਖਣਾ, ਤਾਂ ਤੁਸੀਂ ਬੱਸ ਫੈਸਿਲਿਟੀਜ਼ ਹੋਰ ਵਧਾਓ। ਜੇ ਇੱਥੇ ਕੋਈ ਸਰਵਿਸ ਨਹੀਂ ਹੈਗੀ, ਹੁਣ ਅਸੀਂ ਇੱਥੇ ਸਾਰੇ ਕਦੋਂ ਦੇ ਕਿੰਨੇ ਟਾਈਮ ਦੇ ਸਫ਼ਰ ਕਰ ਰਹੇ ਹਾਂ, ਕਿਸੇ ਨੂੰ ਕੋਈ ਫਰਕ ਪੈ ਰਿਹਾ? ਹੁਣ ਵੀ ਤੁਸੀਂ 3-4 ਘੰਟੇ ਬਾਅਦ ਆ ਰਹੇ ਹੋ, ਕਿਉਂਕਿ ਇੱਥੇ ਲੋਕ 3 ਘੰਟੇ ਉਹ ਵੀ ਥੱਕ ਅੱਕੇ ਨੇ। ਕਿਸੇ ਨੇ ਮੰਨ ਲਓ ਇੰਟਰਵਿਊ ਦੇਣ ਜਾਣਾ, ਕਿਸੇ ਬੰਦੇ ਨੇ ਪੇਪਰ ਦੇਣ ਜਾਣਾ, ਉਹਦਾ ਤਾਂ ਕਰੀਅਰ ਖਰਾਬ ਹੋ ਗਿਆ ਨਾ। ਹੁਣ ਮੇਰੇ 2 ਦਿਨ ਬਾਅਦ ਐਗਜ਼ਾਮਸ ਨੇ, ਜੇ ਮੈਂ ਇਹਨਾਂ ਦੀ ਬੱਸ ਸਿਸਟਮ ਦੇ ਕਰਕੇ ਮੈਂ ਨਹੀਂ ਪਹੁੰਚ ਪਾਈ, ਮੇਰੇ ਘਰੇ ਕੋਈ ਬੰਦਾ ਨਹੀਂ ਜੋ ਮੈਨੂੰ ਛੱਡਣ ਜਾਏਗਾ। ਉਹ ਬੱਚਿਆਂ ਦਾ ਕੀ ਜਿਨ੍ਹਾਂ ਦੇ ਘਰੇ ਕੋਈ ਮੇਲ ਨਹੀਂ ਹੈਗਾ ਅੱਗੇ ਫੈਸਿਲਿਟੀਜ਼ ਪ੍ਰੋਵਾਈਡ ਕਰਨ ਲਈ? ਫਿਰ ਉਹਦਾ ਸਰਕਾਰ ਕੋਈ ਸਿਸਟਮ ਕੱਢੇ। ਇਹ ਬਹੁਤ ਗਲਤ ਸਿਸਟਮ ਹੈ।
ਤੁਸੀਂ ਰੋਜ਼ਾਨਾ ਬੱਸ ਸਫ਼ਰ ਕਰਦੇ ਹੋ?
ਹਾਂਜੀ, ਰੋਜ਼ਾਨਾ ਬੱਸ ਸਫ਼ਰ ਕਰਦੇ ਹਾਂ ਅਸੀਂ।
ਸਵੇਰੇ ਵੀ ਆਏ ਹੋਵੋਗੇ, ਕਿੰਨੀ ਕੁ ਦਿੱਕਤ ਆਈ ਹੈ?
ਸਵੇਰੇ ਵੀ ਜਾਂਦੇ ਹਾਂ, ਸਵੇਰੇ ਵੀ। ਸਵੇਰੇ ਮੈਨੂੰ ਕੋਈ ਖਾਸ ਦਿੱਕਤ ਨਹੀਂ ਆਈ, ਕਿਉਂਕਿ ਸਵੇਰੇ ਬੱਸ 'ਚ ਸੀਟ ਮੈਨੂੰ ਮਿਲ ਗਈ ਸੀ। ਤਾਂ ਮੈਨੂੰ ਇਹ ਚੀਜ਼ ਪਤਾ ਹੀ ਹੁਣ ਲੱਗਿਆ ਕਿ ਇਹ ਸਿਸਟਮ ਦਾ ਰੂਲ ਚੱਲ ਰਿਹਾ ਹੈਗਾ ਇੱਦਾਂ ਦਾ, ਸਾਨੂੰ ਛੁੱਟੀਆਂ ਚੱਲਦੀਆਂ ਸੀ। ਬਟ ਇਹ ਚੀਜ਼ ਬਹੁਤ ਗਲਤ ਹੈ, ਕਿਉਂਕਿ ਹੁਣ ਡੇਲੀ ਆਉਣਾ ਜਾਣਾ ਹੈ, ਜੋ ਡੇਲੀ ਵਰਕ ਜੋਬ 'ਤੇ ਨੇ, ਕਈ ਲੇਡੀਜ਼ ਨੇ ਜੋ ਉਹਨਾਂ ਨੇ ਘਰੇ ਪਹੁੰਚਣਾ ਹੁੰਦਾ, ਉਹਨਾਂ ਲਈ ਬਹੁਤ ਦਿੱਕਤ ਦੀ ਗੱਲ ਹੈ ਇਹ।
ਦਿੱਕਤ ਕਿੰਨੀ ਕੁ ਆ ਰਹੀ ਹੈ ਬੱਸ ਦੇ ਵਿੱਚ ਸਫ਼ਰ ਕਰਨ ਦੇ ਵਿੱਚ?
ਕਾਫੀ ਦਿੱਕਤ ਆਈ ਹੈ। ਪਹਿਲੀ ਤਾਂ ਗੱਲ ਤਾਂ ਇਹ ਪਹਿਲਾਂ ਖੜਾ ਲੈਂਦੇ ਨੇ 2 ਮਿੰਟ ਨਾ, ਮਤਲਬ ਸਾਨੂੰ ਦੇਖੀ ਜਾਂਦੇ ਨੇ, ਟਾਕੀ ਨਹੀਂ ਖੋਲਦੀ। ਜੇ ਤੁਸੀਂ ਖੋਲਣਾ ਹੀ ਨਹੀਂ ਟਾਕੀ, ਫਿਰ ਤੁਸੀਂ ਰੂਲ ਰੈਗੂਲੇਸ਼ਨ ਕਰ ਲਓ ਪੂਰੇ।
ਆਪਣੇ ਕੰਮ ਪੂਰੇ ਨਹੀਂ ਆ ਦੂਜੇ।
ਜਾਣਾ ਜਾਣਾ ਕਿੱਥੇ ਬਾਈ ਜੀ ਤੁਸੀਂ?
ਇੱਕ ਮਿੰਟ ਹੋਰ ਆ ਬਾਈ। ਦੇਖੋ, ਅਗਰ ਉਹਦੇ ਨਾਲ ਕੀ ਪ੍ਰਾਈਵੇਟ
ਬੱਸ ਦੇ ਪਿੱਛੇ ਭੱਜ ਭੱਜ ਕੇ ਜਾਂਦੇ ਨੇ, ਉਹਨਾਂ ਨੂੰ ਕੋਈ ਹਾਦਸਾ ਨਹੀਂ ਵਾਪਰਦਾ ਹੈਗਾ। ਇਹ ਕੋਈ ਗੱਲ ਹੈ? 52 ਸੀਟਾਂ ਨੇ ਜੀ, ਨਾ ਚੜੋ। ਆ ਜਿਹੜੇ ਬੱਸਾਂ ਦੇ
ਲੇਡੀਜ਼ ਦਾ ਕਾਲਜ ਜਾਣਾ ਬੰਦ ਕਰ ਦੇਣ। ਜੇ ਫੈਸਿਲਿਟੀਜ਼ ਲੇਡੀਜ਼ ਨੂੰ ਦਿੱਤੀਆਂ ਨੇ ਤਾਂ ਉਹਨਾਂ ਨੂੰ ਪ੍ਰੋਪਰ ਦੇਣ, ਜਾਂ ਫਿਰ ਉਹਨਾਂ ਦੇ ਕਾਲਜ ਸਕੂਲ ਜਾਣੇ ਬੰਦ ਕਰ ਦੇਣ ਜੀ।
ਨਹੀਂ ਫਿਰ ਸਰਕਾਰ ਨੂੰ ਆਪਣੇ ਵਾਅਦਿਆਂ ਤੋਂ ਮੁੱਕਰ ਕੇ ਨਾ ਆਧਾਰ ਕਾਰਡ ਕੈਂਸਲ ਕਰਕੇ ਨਾ ਬੱਸ ਪ੍ਰਾਈਵੇਟ ਕਰ ਦਿਓ ਜਾਂ ਸਭ ਦਾ ਕਿਰਾਇਆ ਲਓ, ਸਾਰਿਆਂ ਨੂੰ ਇਕੁਅਲ ਸਹੂਲਤ ਦਿਓ ਬਸ।
ਇੰਨਾ ਮਾੜਾ ਹਾਲ ਪੰਜਾਬ ਦਾ,
ਬੱਸ ਦੇ ਕੰਡਕਟਰਸ ਇੰਨਾ
ਜਲੂਸ ਕੱਢਤਾ ਇਹਨਾਂ ਨੇ ਪੰਜਾਬ ਦਾ।
ਬਾਈ ਜੀ ਕੀ
ਸਤਾਉਂਦੇ ਨੇ ਆਧਾਰ ਕਾਰਡ ਦੇ ਲਈ। ਬੱਸ ਦੇ ਕੰਡਕਟਰਸ ਬੋਲਦੇ ਨੇ ਆਧਾਰ ਕਾਰਡ ਵਾਲੀ ਦੇਖ ਕੇ ਚੜ੍ਹ ਗਏ। ਉਹ ਸਰਕਾਰ ਸਾਨੂੰ ਦੇ ਰਹੀ ਹੈ ਉਹ ਚੀਜ਼, ਉਹ ਅਸੀਂ ਮੰਗ ਕੇ ਨਹੀਂ ਲਈ, ਉਹ ਸਾਨੂੰ ਦਿੱਤੀ ਗਈ ਹੈ। ਜੇ ਦੇ ਰਹੇ ਹੋ ਤਾਂ ਉਹਨੂੰ ਸੁਣਾਓ ਨਾ।
ਬਾਈ ਦਿੱਕਤ ਕਿੰਨੀ ਕੁ ਹੈ ਉਰੇ? ਕਾਫੀ ਸਮਾਂ ਹੋ ਗਿਆ ਖੜਿਆਂ ਨੂੰ।
ਬਾਈ, ਅਗਰ ਪ੍ਰਾਈਵੇਟ ਸਰਕਾਰੀ ਲਈ ਰੂਲ ਬਣਿਆ 52 ਸੀਟਾਂ ਦਾ, ਪ੍ਰਾਈਵੇਟ ਲਈ ਵੀ ਰੂਲ ਸੇਮ ਹੋਣਾ ਚਾਹੀਦਾ। ਉਹਨਾਂ ਦੇ ਚਲਾਨ ਕੱਟੇ ਜਾਣ, ਉਹ ਵੀ ਓਵਰਲੋਡ ਹੀ ਆ।
ਮਤਲਬ ਪ੍ਰਾਈਵੇਟ ਦੇ ਵਿੱਚ ਭਰ ਕੇ ਜਾ ਰਹੀਆਂ ਨੇ ਸਾਰੀ ਸਵਾਰੀਆਂ, ਇਹ 'ਚ ਸਰਕਾਰੀ 'ਚ ਨਹੀਂ ਬਿਠਾ ਰਹੇ।
ਹਾਂ, ਫੁੱਲ ਫੁੱਲ ਉਹ ਵੀ ਓਵਰਲੋਡ ਹੋ ਰਹੀਆਂ ਨਾ। ਉਹ ਇਹ ਤਾਂ ਨਹੀਂ ਓਵਰਲੋਡ ਨਹੀਂ ਹੋ ਰਹੀਆਂ, ਪ੍ਰਾਈਵੇਟ ਵੀ ਓਵਰਲੋਡ ਹੋ ਰਹੀਆਂ, ਉਹਨਾਂ ਦੇ ਵੀ ਚਲਾਨ ਬਣਨਾ ਚਾਹੀਦਾ।
ਮੇਨ ਭਾਜੀ ਗੱਲ ਐਵੇਂ ਹੈ, ਜਦ ਤੱਕ ਇਹ ਰੂਲ ਤਦ ਤੱਕ ਨਾ ਪਾਸ ਕਰੋ 52 ਸੀਟਾਂ ਵਾਲਾ, ਜਦ ਤੱਕ ਤੁਹਾਡੇ ਕੋਲ ਫੈਸਿਲਿਟੀ ਨਹੀਂ ਹੈ। ਬੱਸਿਸ ਐਡ ਕਰੋ ਸਾਰੀਆਂ ਆਪਣੀਆਂ, ਪ੍ਰਾਈਵੇਟ ਬੱਸਾਂ ਵਾਲਿਆਂ ਨੂੰ ਦੇ ਦਿਓ ਓਪਰਚੁਨਿਟੀ, ਵਿਹਲੇ ਨੇ ਵਿਚਾਰੇ, ਸਾਡੇ ਵਰਗੇ ਨੌਜਵਾਨ ਹੋਰ ਕੰਮ ਲੱਗਣਗੇ ਵੀ। ਉਸ ਤੋਂ ਬਾਅਦ ਲਾਗੂ ਕਰੋ ਇਸ ਨੂੰ 52 ਸੀਟਿੰਗ ਵਾਲੇ ਨੂੰ, ਅਸੀਂ ਸਾਰੇ ਮੰਨਾਂਗੇ।
ਤੇ ਬਿਲਕੁਲ ਪਿੱਛੇ ਤਸਵੀਰ ਦੇਖੋਗੇ, ਬੱਸਾਂ ਇਸ ਪਾਸੇ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕਾਫੀ ਜਿਹੜੀ ਹੈ ਮੁਸ਼ਕਿਲਾਂ ਦਾ ਸਾਹਮਣਾ ਲੋਕ ਇੱਥੇ ਕਰ ਰਹੇ ਨੇ, ਤਾਂ ਮੁਸ਼ਕਿਲਾਂ ਕਾਫੀ ਵੱਡੀਆਂ ਨੇ ਕਿ ਲੋਕਾਂ ਨੂੰ ਕਾਫੀ ਦੇਰ ਤੋਂ ਇੱਥੇ ਇੰਤਜ਼ਾਰ ਕਰਨਾ ਪੈ ਰਿਹਾ। ਤਾਂ ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿ ਕਿਸ ਤਰ੍ਹਾਂ ਲੋਕ ਲਗਾਤਾਰ ਬੱਸ ਦੀ ਉਡੀਕ ਕਰ ਰਹੇ ਨੇ, ਪਿੰਡਾਂ ਵੱਲ ਜਾਣ ਨੂੰ ਜਿਹੜਾ ਖੜੇ ਹੋਏ ਨੇ। ਸਮਾਂ ਕਾਫੀ ਹੋ ਚੁੱਕਿਆ, 3-3 ਘੰਟੇ ਜਿਹੜੇ ਇੱਥੇ ਲੋਕਾਂ ਨੂੰ ਸਫ਼ਰ ਦੇ ਵਿੱਚ ਮੁਸ਼ਕਿਲਾਂ ਦੇ ਵਿੱਚ ਆਉਂਦੇ ਹੋਏ ਹੋ ਰਹੇ ਨੇ। ਤਾਂ ਇਹ ਤਸਵੀਰਾਂ ਦੇਖੋਗੇ ਇਸ ਪਾਸੇ ਕਿ ਚਾਰੇ ਬੰਨੇ ਜਿਹੜਾ ਜਾਮ ਲੱਗਿਆ ਹੋਇਆ ਨਜ਼ਰ ਆ ਰਿਹਾ, ਕਿਉਂਕਿ ਲੋਕ ਜਿਹੜੇ ਨੇ ਹੁਣ ਤੰਗ ਪਰੇਸ਼ਾਨ ਹੋ ਚੁੱਕੇ ਨੇ। ਅੱਕੇ ਹੋਏ ਲੋਕਾਂ ਨੇ ਜਿਹੜਾ ਹੁਣ ਬੱਸਾਂ ਜਿਹੜੀਆਂ ਨੇ PRTC ਦੀਆਂ ਉਹ ਰੋਕੀਆਂ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਕਾਫੀ ਸਮਾਂ ਉਡੀਕ ਕਰਨ ਮਗਰੋਂ ਵੀ ਜਿਹੜਾ PRTC ਦੀ ਬੱਸਾਂ ਦੇ ਵਿੱਚ ਸਾਨੂੰ ਸੀਟ ਨਹੀਂ ਮਿਲਦੀ, ਉਹ ਬਿਠਾਉਂਦੇ ਨਹੀਂ ਹੈਗੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇੱਕ ਰੂਲ ਰੈਗੂਲੇਸ਼ਨ ਜਿਹੜਾ ਜਾਰੀ ਕੀਤਾ ਹੈ ਕਿ ਜਿੰਨੀਆਂ ਸੀਟਾਂ ਬੱਸ ਦੇ ਵਿੱਚ ਹੋਣਗੀਆਂ ਉਨੀਆਂ ਹੀ ਸਵਾਰੀਆਂ ਬੱਸ ਦੇ ਵਿੱਚ ਬਿਠਾਈਆਂ ਜਾਣਗੀਆਂ, ਜਿਸ ਨੂੰ ਲੋਕਾਂ ਵੱਲੋਂ ਨਕਾਰਿਆ ਜਾ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਅਸੀਂ ਪਿੰਡਾਂ ਦੇ ਵਿੱਚ ਜਾਣਾ ਹੈ, ਜੇਕਰ ਅਸੀਂ ਸਫ਼ਰ ਕਰਨਾ ਬੱਸਾਂ ਦੇ ਵਿੱਚ, ਤਾਂ ਅਸੀਂ ਕੀ ਕਰੀਏ? ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਵੇਰੇ ਕੰਮ ਤੇ ਜਾਣਾ ਹੁੰਦਾ, ਰੋਜ਼ਾਨਾ ਅਸੀਂ ਬੱਸ ਦੇ ਵਿੱਚ ਸਫ਼ਰ ਕਰਦੇ ਹਾਂ, ਤਾਂ ਕਾਫੀ ਸਾਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਬੱਸਾਂ ਦੇ ਵਿੱਚ ਸਾਨੂੰ ਸੀਟਾਂ ਨਹੀਂ ਮਿਲ ਰਹੀਆਂ। ਇਸ ਪਾਸੇ ਕੰਡਕਟਰ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਕਾਫੀ ਦੇਰ ਹੋ ਗਈ ਉਰੇ ਬੱਸਾਂ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਾਫੀ ਜਾਮ ਲੱਗਿਆ ਹੋਇਆ ਹੈ, ਮੁਸ਼ਕਿਲਾਂ ਕਾਫੀ ਲੋਕਾਂ ਨੂੰ ਆ ਰਹੀਆਂ ਨੇ।
ਕਰੀਏ ਕਿ ਸਾਹਿਬ ਜੀ, 52 ਸੀਟਰ ਪਾਸ ਨੇ, 52 ਤੋਂ ਵੱਧ ਸਵਾਰੀ ਚੜਾਉਂਦੇ, ਸਾਡੇ ਵੀ ਖਿਲਾਫ ਕਾਰਵਾਈ ਹੁੰਦੀ ਹੈ, ਚਲਾਨ ਅਸੀਂ ਭੁਗਤਦੇ, ਸਾਡੇ ਨਾਲ ਐਕਸੀਡੈਂਟ ਹੁੰਦੇ ਨੇ, ਜ਼ਿੰਮੇਵਾਰ ਡਰਾਈਵਰ ਕੰਡਕਟਰ ਹੁੰਦੇ ਨੇ।
ਹਾਂ,
ਮਹਿਕਮਾ ਆਪਦੇ ਸਿਰ ਤੇ ਜ਼ਿੰਮੇਵਾਰੀ ਲਵੇ, ਜੋ ਕੁਛ ਮਰਜ਼ੀ ਕਰਾਵੇ ਜੀ।
ਦੇਖਣ ਨੂੰ ਮਿਲਿਆ ਸੀਗਾ ਪਿਛਲੇ ਸਮਿਆਂ 'ਚ ਜਿਹੜੇ ਡਰਾਈਵਰ ਸੀਗੇ ਉਹਨਾਂ ਨੇ ਕਾਫੀ ਵੱਡਾ ਸੰਘਰਸ਼ ਕੀਤਾ ਸੀਗਾ, ਪ੍ਰਦਰਸ਼ਨ ਕੀਤਾ ਸੀਗਾ ਇਸ ਕਾਨੂੰਨ ਨੂੰ ਲੈ ਕੇ।
ਸੰਘਰਸ਼ ਤਾਂ ਕਰੀਏ, ਫਿਰ ਮਹਿਕਮਾ ਇਸ ਗੱਲ ਬਾਰੇ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਨਾ ਕਰਦਾ ਵੀ ਕਿੰਨੀਆਂ ਸਵਾਰੀਆਂ ਬਿਠਾਉਣੇ। 52 ਸੀਟਰ ਪਾਸ, 52 ਟੈਕਸ ਭਰਦੇ ਨੇ।
ਲੇਕਿਨ ਜਿਹੜੇ ਹੁਣ ਲੋਕ ਖੱਜਲ ਖਵਾਰ ਹੋ ਰਹੇ ਨੇ, ਇਸ ਦਾ ਜ਼ਿੰਮੇਦਾਰ ਮਤਲਬ ਕੌਣ ਹੋਵੇਗਾ?
ਪੰਜਾਬ ਸਰਕਾਰ ਹੋਵੇਗੀ ਜੀ, ਹੋਰ ਕੌਣ ਹੋਊਗਾ? ਪੰਜਾਬ ਸਰਕਾਰ ਬੱਸਾਂ ਪਾਵੇ।
ਤਾਂ ਬਿਲਕੁਲ ਦੇਖ ਰਹੇ ਹੋ ਕਿ ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੇ ਲੋਕ ਖੱਜਲ ਖਵਾਰ ਹੋ ਰਹੇ ਨੇ ਇਹਨਾਂ ਬੱਸਾਂ ਦੇ ਚੱਕਰ ਦੇ ਵਿੱਚ, ਇਸ ਰੂਲ ਦੇ ਚੱਕਰ ਦੇ ਵਿੱਚ, ਉਹਨਾਂ ਦਾ ਕਹਿਣਾ ਹੈ ਕਿ ਇਸ ਦਾ ਜ਼ਿੰਮੇਦਾਰ ਜਿਹੜਾ ਪੰਜਾਬ ਸਰਕਾਰ ਹੋਵੇਗੀ। ਦੂਜੇ ਪਾਸੇ ਦੇਖੋਗੇ ਲੋਕ ਇਕੱਠਾ ਹੋਏ ਪਏ ਨੇ, ਪੁਲਿਸ ਇੱਥੇ ਪਹੁੰਚ ਚੁੱਕੀ ਹੈ। ਤਾਂ ਦੂਜੇ ਪਾਸੇ ਪਿੱਛੇ ਦੇਖੋਗੇ PRTC ਦੀ ਬੱਸ ਜਿਹੜੀ ਹੈ ਉਹ ਲੋਕਾਂ ਨੇ ਰੋਕੀ ਹੋਈ ਹੈ। ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਇਸ ਥਾਂ ਦੇ ਉੱਤੇ। ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਜਿਹੜਾ ਖੱਜਲ ਖਵਾਰ ਕੀਤਾ ਜਾ ਰਿਹਾ ਉਸ ਦਾ ਜ਼ਿੰਮੇਦਾਰ ਆਖਿਰਕਾਰ ਕੌਣ ਹੈ? ਤਾਂ ਲੋਕਾਂ ਦੇ ਨਾਲ ਜਿਹੜੀ ਪੁਲਿਸ ਹੈ ਉਹ ਗੱਲਬਾਤ ਕਰ ਰਹੀ ਹੈ ਕਿ ਇਸ ਮਸਲੇ ਨੂੰ ਸੁਲਝਾਇਆ ਜਾਵੇ, ਕਿਉਂਕਿ ਕਾਫੀ ਸਮਾਂ ਇੱਥੇ ਲੋਕ ਜਿਹੜੇ ਨੇ ਉਡੀਕ ਕਰਦਿਆਂ ਨੂੰ ਹੋ ਚੁੱਕਿਆ ਉਹਨਾਂ ਨੂੰ। ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਕਿ ਇੱਥੇ ਜਾਮ ਜਿਹੜਾ ਚਾਰੇ ਪਾਸੇ ਲੱਗਿਆ ਹੋਇਆ ਨਜ਼ਰ ਆ ਰਿਹਾ ਹੈ ਕਿ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਆ ਰਹੀਆਂ ਨੇ ਸਫ਼ਰ ਕਰਨ ਦੇ ਵਿੱਚ। ਤਾਂ ਕਿੰਨੀ ਕੁ ਮੁਸ਼ਕਿਲ ਹੈ, ਕਾਫੀ ਸਮਾਂ ਹੋ ਚੁੱਕਿਆ ਇੱਥੇ ਖੜਿਆਂ ਨੂੰ?
ਵੀਰ ਜੀ, ਮੈਂ 2 ਵਜੇ ਦਾ ਖੜਾ ਇੱਥੇ, ਬੱਸ ਕੋਈ ਨਹੀਂ ਰੁਕਦੀ। ਬੱਸ ਵਾਲੇ ਵੀ ਕੀ ਕਰਨ ਹੁਣ? ਉਹ ਰੂਲ ਜਿਹੜੇ ਬਣੇ ਹੋਏ ਹੈ, ਜਿੰਨੀ ਸੀਟਾਂ ਉਨੀ ਸਵਾਰੀਆਂ, ਉਹ ਪਿੱਛੋਂ ਭਰ ਕੇ ਆਉਂਦੀ ਬੱਸ ਸਟੈਂਡ ਤੋਂ। ਆਮ ਲੋਕ ਤਾਂ ਐਵੇਂ ਖੜੇ ਹੈ। ਪ੍ਰਾਈਵੇਟ ਵਾਲੇ ਵੀ ਬਿਠਾ ਲੈਂਦੇ, ਚਲੋ ਪ੍ਰਾਈਵੇਟ ਵਾਲੇ ਇੱਕ ਅੱਧਾ ਗੱਡੀ ਰੁਕਦੀ, ਜ਼ਿਆਦਾ ਵੀ ਨਹੀਂ ਰੁਕਦੀ, ਉਹ ਪਿੱਛੋਂ ਭਰ ਭਰ ਕੇ ਆ ਰਹੀ ਹੈ। ਤੇ ਬੰਦੇ ਅਸੀਂ ਕੀ ਕਰੀਏ ਦੱਸੋ? ਇੰਨੀ ਜਨਤਾ ਖੜੀ ਹੈ।
ਰੂਲ ਕਿੰਨਾ ਕੁ ਸਹੀ ਹੈ ਇਹ ਲੋਕਾਂ ਦੇ ਲਈ?
ਰੂਲ ਵੀਰੇ ਦੇਖੋ ਠੀਕ ਵੀ ਹੈ ਤੇ ਗਲਤ ਵੀ ਹੈ। ਬਾਕੀ ਸਵਾਰੀਆਂ ਕਿੱਥੇ ਜਾਣਗੀਆਂ ਜੇ ਪਿੱਛੋਂ ਬੱਸ ਸਟੈਂਡ ਤੇ ਭਰੀਆਂ? ਹੁਣ ਜਿਹੜੇ ਇੱਧਰ ਵਾਲੇ ਲੋਕੀ ਹੈ ਉਹ ਤਾਂ ਇੱਥੇ ਖੜਨਗੇ ਨਾ ਜੀ ਅੱਡੇ ਤੇ, ਉਹ ਤਾਂ ਬੱਸ ਸਟੈਂਡ ਨਹੀਂ ਜਾ ਰਹੇ। ਪਰ ਆਟੋ ਵਾਲੇ ਤੇ ਜਾਓਗੇ ਉਹ ਸਵਾਰੀ ਵੱਧ ਪੈਸੇ ਵੱਧ ਲੈਣਗੇ, ਤੇ ਬੰਦਾ ਕੀ ਕਰੇ?
ਕਿੱਥੋਂ ਕੰਮ ਕਰਕੇ ਆ ਰਹੇ ਹੋ ਤੁਸੀਂ?
ਵੀਰੇ, ਮੈਂ ਬਠਿੰਡੇ ਤੋਂ ਹਾਂ, ਡਰਾਈਵਰੀ ਕਰਦਾ ਮੈਂ ਵੀ, ਤੇ ਮੇਰੀ ਗੱਡੀ ਆਊਗੀ, ਮੈਂ ਬੱਸ ਸਟੈਂਡ ਤੋਂ ਆਉਣਾ, ਬੱਸ 'ਚ ਹੀ ਜਾਂਦਾ ਹੁੰਦਾ। ਸਵੇਰੇ ਬੱਸ 'ਚ ਹੀ ਆਇਆ ਸੀ, ਹੁਣ ਜਦੋਂ ਬੱਸ ਰੁਕੂਗੀ ਤਾਂ ਬੈਠੂੰਗਾ, ਬੱਸ ਰੁਕੀ ਨਹੀਂ ਰਹੀ।
ਕਿੰਨੀਆਂ ਕੁ ਬੱਸਾਂ ਲੰਘ ਗਈਆਂ ਤੁਹਾਡੇ ਖੜੇ ਖੜੇ?
ਵੀਰੇ, ਮੇਰੇ ਖੜੇ ਖੜੇ ਪੰਜ ਬੱਸਾਂ ਲੰਘ ਗਈਆਂ।
ਮਿਲੀ ਨਹੀਂ ਜਗ੍ਹਾ?
ਨਾ ਵੀਰੇ।
ਤਾਂ ਹੁਣ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਵੀ, ਕਿਉਂਕਿ ਕਾਫੀ ਮੁਸ਼ਕਿਲ ਲੋਕ ਸਹਿ ਰਹੇ ਨੇ ਉਰੇ ਕਾਫੀ ਆ ਰਹੀਆਂ ਨੇ।
ਸਰਕਾਰ ਨੂੰ ਤਾਂ ਇਹੀ ਕਹਾਂਗੇ ਜੀ, ਜਿੰਨੀ ਸੀਟਾਂ ਉਹ ਬਿਠਾਓ, ਕੁਛ ਤਾਂ ਸਹੂਲਤ ਦਿਓ ਨਾ ਸਰਕਾਰ, ਜਿਹੜੀ ਪਬਲਿਕ ਹੈ ਉਹਨੂੰ ਸਹੂਲਤ ਤਾਂ ਦਿਓ। ਸਹੂਲਤ ਦੇ ਹੀ ਨਹੀਂ ਰਹੇ ਕੋਈ, ਨਵੇਂ ਤੋਂ ਨਵੇਂ ਰੂਲ ਕੱਢੀ ਜਾਂਦੇ ਆ, ਤਾਂ ਆਮ ਪਬਲਿਕ ਕੀ ਕਰਨਗੀਆਂ? ਉਹਨਾਂ ਨੂੰ ਤਾਂ ਪਰੇਸ਼ਾਨੀ ਹੋ ਰਹੀ ਹੈ ਨਾ ਜੀ। ਹੁਣ ਕੋਈ ਸਕੂਲ ਜਾਣ ਵਾਲੇ ਹੈ, ਕੋਈ ਡਿਊਟੀ ਵਾਲੇ ਹੈ, ਜਿਨ੍ਹਾਂ ਨੇ ਘਰੇ ਜਾਣਾ ਹੈ, ਉਹ ਕੀ ਕਰਨਗੇ? ਖੜੇ ਰਹਿਣਗੇ ਜੀ। ਮੈਂ 5-4 ਵਜੇ ਪਹੁੰਚਣਾ ਸੀ ਬਠਿੰਡੇ, ਹੁਣ 5:30 ਤੋਂ ਇੱਥੇ ਹੀ ਵੱਜ ਗਏ ਜੀ। ਬੰਦਾ ਕਿਹੜਾ ਬਠਿੰਡੇ ਪਹੁੰਚੂਗਾ? ਕੀ ਕਰੀਏ ਅਸੀਂ?
ਮੁਸ਼ਕਿਲਾਂ ਕਿੰਨੀਆਂ ਕੁ ਆ ਰਹੀਆਂ ਨੇ ਲੋਕਾਂ ਨੂੰ ਜੇਕਰ ਗੱਲ ਕਰ ਲਈਏ ਸਫ਼ਰ ਕਰਨ ਦੇ ਵਿੱਚ?
ਦਾ ਕੰਮ ਹੁਣ।
ਕਿੰਨੀਆਂ ਕੁ ਮੁਸ਼ਕਿਲਾਂ ਨੇ ਬਾਈ? ਤਾਂ ਇਸ ਪਾਸੇ ਦੇਖੋਗੇ ਕਿ ਕਿਸ ਤਰ੍ਹਾਂ ਜਿਹੜੇ ਲੋਕ ਨੇ ਇਸ ਪਾਸੇ ਖੜੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਦੇਖੋਗੇ ਪਟਿਆਲਾ ਦੇ ਸੰਗਰੂਰ ਨੈਸ਼ਨਲ ਹਾਈਵੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਲੋਕ ਖੱਜਲ ਖਵਾਰ ਹੋ ਰਹੇ ਨੇ। ਤਾਂ ਪੁਲਿਸ ਹੁਣ ਇੱਥੇ ਪਹੁੰਚੀ ਹੈ। ਤਾਂ ਬੱਸ ਦੇਖੋਗੇ ਪਿੱਛੇ ਬੱਸ ਜਿਹੜੀ ਹੈ PRTC ਦੀ ਉਹ ਰੋਕੀ ਹੋਈ ਨਜ਼ਰ ਆ ਰਹੀ ਹੈ ਲੋਕਾਂ ਵੱਲੋਂ। ਇਹ ਬੱਸ ਰੋਕੀ ਗਈ ਹੈ ਇਸ ਥਾਂ ਦੇ ਉੱਤੇ। ਲੋਕਾਂ ਦਾ ਕਹਿਣਾ ਹੈ ਕਿ
ਵੀ ਦੋ ਦੋ ਚਾਰ ਚਾਰ ਕਰਕੇ ਲੈ ਜਾਓ।
ਡਿਪੂ 'ਚ ਅਸੀਂ ਨੇ ਕੀ ਕਰਨਾ ਜੀ? ਅਸੀਂ ਡਿਪੂ
ਕੋਈ ਗੱਲ ਨਹੀਂ ਭਾਜੀ, ਡਿਪੂ ਵਾਲੇ ਆ ਜਾਣਗੇ, ਬੱਸਾਂ ਨਹੀਂ ਹੈ, ਡਿਪੂ ਵਾਲੇ ਵੀ ਆ ਜਾਣਗੇ, ਉਰੇ ਉਰੇ ਆਣਗੇ, ਡਿਪੂ ਵਾਲੇ ਉਰੇ ਆਣਗੇ ਭਾਜੀ।
ਡਿਪੂ ਵਾਲੇ, ਇਹ ਡਿਪੂ ਵਾਲੀ ਆ ਡਰਾਈਵਰ ਜਿਹੜੇ ਹੈਗੇ ਆ,
ਜੇ ਧਰਨਾ ਲੱਗ ਗਿਆ, ਜੇ ਕਿਸਾਨ ਧਰਨਾ ਲਾਉਂਦੇ, ਅਸੀਂ ਵੀ ਧਰਨਾ ਲਾ ਆਮ ਜਨਤਾ ਹੈ,
ਡਿਪੂ ਵਾਲੇ ਡਰਾਈਵਰ ਹੀ ਇਹ ਕੰਪਲੇਂਟ ਕਰਨ ਕਿ ਸਾਡੀ ਬੱਸਾਂ ਨਹੀਂ ਜਾਣ ਦਿੰਦੇ।
ਇਹਨਾਂ ਦੇ ਜੀਐਮ ਨਾਲ ਗੱਲ ਕਰ ਲਓ, ਤੋਂ ਖਾਲੀ ਬੱਸਾਂ ਭੇਜ ਦਿਓ।
ਅਸੀਂ ਧਰਨਾ ਲਾ ਸਕਦੇ ਹਾਂ।
ਜੇ ਉੱਥੇ ਗੱਡੀ ਨਹੀਂ ਹੈਗੀ ਤਾਂ ਖਾਲੀ ਬੱਸਾਂ ਭੇਜ ਦਿਓ।
ਆਮ ਪਬਲਿਕ ਹੈ ਭਾਜੀ, ਸਰ, ਆਮ ਪਬਲਿਕ ਖੜੀ ਹੈ।
ਬਠਿੰਡੇ ਵਾਲੀ ਬੱਸ ਭੇਜੋ ਸਿੱਧੀ ਡਾਇਰੈਕਟ।
ਸਮਝ ਗਏ ਨਾ? ਇਹ ਅੰਡਰਸਟੈਂਡਿੰਗ ਦੀ ਗੱਲ ਹੈ। ਇਹ ਜੀਐਮ ਡਿਸੀਜਨ ਲੈ ਸਕਦਾ ਹੈ। ਅਗਰ ਇਹ ਰਸਤਾ ਬਲੌਕੇਜ ਤੋਂ ਰੋਕਣਾ ਹੈ ਤਾਂ ਦੋ ਖਾਲੀ ਬੱਸਾਂ ਭੇਜ ਦੇ। ਉਹ ਵੀ Live ਦੇਖ ਰਿਹਾ ਹੋਊਗਾ ਨਾ।
ਪੁਲਿਸ ਕੀ ਕਹਿੰਦੀ ਹੈ? ਪੁਲਿਸ ਆਈ ਹੈ ਹੁਣ ਕਾਫੀ ਸਮੇਂ ਬਾਅਦ,
ਪੁਲਿਸ ਸਾਨੂੰ ਐਪਰੀਸੀਏਟ ਦੇ ਰਹੀ ਹੈ ਵੀ ਡਿਸੀਜਨ ਠੀਕ ਨਹੀਂ ਹੈ, ਬਟ ਤੁਸੀਂ ਉੱਥੇ ਜਾਓ। ਪਰ ਜਿਹੜਾ ਬੰਦਾ 2.5 ਘੰਟਿਆਂ ਤੋਂ ਖੜਾ ਹੈ, 5:30 ਹੋ ਚੁੱਕੇ ਹੈ, ਕੀ ਉਹਨਾਂ ਨੂੰ ਪਤਾ ਨਹੀਂ ਹੈ?
ਕਿੱਥੇ ਜਾਣ ਦੇ ਲਈ ਕਹਿ ਰਹੀ ਹੈ ਪੁਲਿਸ?
ਨਹੀਂ, ਡਿਪੂ 'ਚ ਡਿਸੀਜਨ ਲੈ
ਡਿਪੂ 'ਚ
PRTC ਦੇ ਡਿਪੂ ਦੇ ਵਿੱਚ ਜਾਣ ਨੂੰ ਕਹਿ ਰਹੀ ਹੈ ਪੁਲਿਸ ਸਾਨੂੰ ਐਟ ਏ ਟਾਈਮ, ਪਰ ਹੁਣ ਐਟ ਏ ਟਾਈਮ ਸਾਰੇ ਬੰਦਿਆਂ ਨੇ ਕੱਲ੍ਹ ਦੀ ਛੁੱਟੀ ਹੈ, ਦੇਖੋ 26
ਰਹੀ ਹੈ, ਉਹਨਾਂ ਦਾ ਡਿਸੀਜਨ ਸਹੀ ਹੈ।
ਮਤਲਬ ਕਿ ਹੁਣ ਇੱਥੋਂ ਦੀ ਕਾਫੀ ਦੂਰ ਤੁਹਾਨੂੰ ਡਿਪੂ ਤੇ ਜਾਣ ਲਈ ਕਹਿ ਰਹੇ ਨੇ।
ਜਨਵਰੀ ਹੈ। ਉਹ ਅਸੀਂ ਹੁਣ ਪਹਿਲਾਂ ਅਸੀਂ ਹੁਣ ਉਰੇ ਤੋਂ ਪੈਦਲ ਅਸੀਂ PRTC ਦੇ ਡਿਪੂ ਜਾਈਏ, ਉੱਥੇ ਜਾ ਕੇ ਰਿਕੁਐਸਟ ਕਰੀਏ, ਔਰ ਛੁੱਟੀ ਹੋ ਚੁੱਕੀ ਹੈ, 5 ਵੱਜ ਚੁੱਕੇ ਨੇ।
ਮੇਰੀ ਗੱਲ ਸੁਣੋ, ਇੱਕ ਮਿੰਟ ਬੰਦ ਕਰੀ, ਮੈਂ ਪਰਸਨਲੀ ਦੱਸ ਰਿਹਾ ਮੈਂ। ਦੇਖ, ਇੱਕ ਮਿੰਟ ਬੰਦ ਕਰੀ ਮਾੜਾ ਜਿਹਾ।
ਬਾਅਦ ਚ ਸੁਣ ਲਾ। ਤਾਂ ਇਹ ਤਸਵੀਰ ਦੇਖੋਗੇ ਤੁਸੀਂ ਕਿ ਕਿਸ ਤਰ੍ਹਾਂ ਲੋਕ ਇੱਥੇ ਖੱਜਲ ਖਵਾਰ ਹੋ ਰਹੇ ਨੇ, ਚਾਰੇ ਬੰਨੇ ਲੋਕ ਦਿਖਾਈ ਦੇ ਰਹੇ ਨੇ। ਇਸ ਪਾਸੇ ਤੁਸੀਂ ਬੱਚਾ ਚੱਕਿਆ ਪਿਆ ਹੱਥ ਦੇ ਵਿੱਚ, ਸਫ਼ਰ ਕਰਨਾ ਬੱਸ ਦੇ ਵਿੱਚ, ਕਿੱਥੇ ਜਾਣਾ ਹੈ?
ਭਾਜੀ ਸੰਗਰੂਰ ਜਾਣਾ ਹੈ, ਸੰਗਰੂਰ ਤੋਂ ਵਿੱਚ ਧੂਰੀ ਹੋ ਕੇ ਜਾਣਾ ਸੀ ਨੇ। ਸਾਨੂੰ ਬੱਸਾਂ ਦੀ ਕੋਈ ਰੋਕ ਹੀ ਨਹੀਂ ਰਿਹਾ ਬੱਸਾਂ ਦਾ। ਭਾਜੀ ਅਸੀਂ ਬੱਚੇ ਲਈ ਖੜ੍ਹੇ ਹਾਂ, ਘਰ ਦੇ ਖੜ੍ਹੇ ਨੇ ਨਾਲ। ਸਾਨੂੰ ਤਾਂ ਬਹੁਤ ਹਰਾਸਮੈਂਟ ਹੋ ਰਹੀ ਹੈ ਇੱਥੋਂ। ਸਾਨੂੰ ਵੀ ਘੰਟਾ ਡੇਢ ਘੰਟਾ ਹੋ ਗਿਆ ਇੱਥੇ ਖੜ੍ਹਿਆਂ ਨੂੰ ਵੀਰੇ।
ਕਿੰਨੀਆਂ ਬੱਸਾਂ ਨਿਕਲ ਗਈਆਂ ਕੋਲ ਖੜੇ ਖੜੇ?
ਵੀਰੇ ਬੱਸਾਂ ਬਹੁਤ ਲੰਘ ਗਈਆਂ, ਕੋਈ ਨਹੀਂ ਰੋਕ ਰਿਹਾ। ਜੇ ਕੋਈ ਬੱਸ ਖੜਾਉਂਦੇ ਵੀ ਆ ਤਾਂ ਧੱਕੇ ਮਾਰ ਕੇ ਟਾਕੀ ਵੀ ਨਹੀਂ ਕੋਈ ਖੋਲ੍ਹ ਰਿਹਾ ਹੈਗਾ।
ਕੀ ਕਹਿੰਦੇ ਕੀ ਨੇ?
ਵੀਰੇ ਕੋਈ ਖੋਲ੍ਹਦੀ ਨਹੀਂ, ਟਾਕੀ ਨਹੀਂ ਖੋਲ੍ਹ ਰਿਹਾ ਹੈਗਾ ਕੋਈ।
ਜੇਕਰ ਕੱਲ੍ਹ ਨੂੰ ਸਾਡੇ ਨਾਲ ਕੋਈ ਉਨੀ ਵੀਹ ਗੱਲਬਾਤ ਹੁੰਦੀ ਹੈ, ਇਹਦੀ ਜ਼ਿੰਮੇਵਾਰੀ ਸਰਕਾਰ ਹੋਊਗੀ, ਨਾ ਹੀ ਕੋਈ ਬੱਸ ਕੰਡਕਟਰ ਜਾਂ ਕੋਈ ਕੁਝ ਨਹੀਂ ਹੋਊਗਾ, ਠੀਕ ਹੈ ਨਾ? ਪਹਿਲਾਂ ਸਾਨੂੰ ਸਵੇਰੇ ਮਰਨਾ ਪੈਂਦਾ, ਬੱਸਾਂ ਦੇ ਵਿੱਚ ਖੱਜਲ ਖਵਾਰੀ ਕਰਨੀ ਪੈਂਦੀ, ਸ਼ਾਮ ਨੂੰ ਜਾ ਕੇ ਫੇਰ ਜਾ ਕੇ 10 ਵਜੇ ਅਸੀਂ ਘਰੇ ਵੜਾਂਗੇ। ਸਾਡਾ ਕੋਈ ਟਾਈਮ ਟੇਬਲ ਨਹੀਂ ਹੈਗਾ, ਅਸੀਂ ਸਰਕਾਰ ਦੀ ਨੌਕਰੀ ਕਰਾਂਗੇ। ਜਾਂ ਤਾਂ ਸਾਡੇ ਅਪੀਲ ਹੈ ਸਰਕਾਰ ਨੂੰ ਵੀ 4 ਦਿਨ ਸਾਡੇ ਨਾਲ ਬੱਸ ਦੇ ਵਿੱਚ ਸਫ਼ਰ ਕਰੇ, ਤਾਂ ਜੋ ਉਹਨੂੰ ਪਤਾ ਲੱਗੇ ਕਿ ਆਮ ਜਨਤਾ ਕਿਵੇਂ ਪਰੇਸ਼ਾਨ ਹੁੰਦੀ ਆ। ਸਟੇਜਾਂ ਤੇ ਖੜ ਕੇ ਆਰਡਰ ਦੇਣੇ ਬਹੁਤ ਸੌਖੇ ਨੇ, ਅਸੀਂ ਵੀ ਦੇ ਸਕਦੇ ਹਾਂ ਉਹ, ਠੀਕ ਹੈ। ਸਾਡੇ ਨਾਲ ਆ ਕੇ ਸਫ਼ਰ ਕਰਕੇ ਦੇਖੇ ਵੀ ਅਸੀਂ ਕਿੰਨੀ ਖੱਜਲ ਖਵਾਰੀ ਚ ਆ।
ਅਸੀਂ ਬੱਚੇ ਵੀ ਸੰਭਾਲਣੇ ਆ ਜੀ ਜਾ ਕੇ, ਅਸੀਂ ਆਪਣੇ ਬੱਚੇ ਵੀ ਦੇਖਣੇ ਹੁੰਦੇ ਆ ਸਰ ਜਾ ਕੇ। ਸਾਰਾ ਹੁਣ ਕਿੰਨਾ ਕੁ ਬੰਦਾ ਹਰਾਸਮੈਂਟ ਹੋ ਜਾਊਗਾ। ਅਸੀਂ 10-10, 15-15 ਹਜ਼ਾਰ ਦੀ ਜੋਬ ਕਰਦੇ ਆ, ਕਿ ਅਸੀਂ 10 ਵਜੇ ਘਰੇ ਵੜਾਂਗੇ ਜਾ ਕੇ? ਅਸੀਂ ਬੱਚਿਆਂ ਨੂੰ ਬਿਲਕੁਲ ਨਹੀਂ ਦੇਖਣਾ ਹੈਗਾ? ਉਹ ਵੀ ਸਾਡੀ ਜ਼ਿੰਮੇਵਾਰੀ ਨੇ।
ਕਿੰਨੀਆਂ ਕਿੰਨੀਆਂ ਕੁ ਬੱਸਾਂ ਨਿਕਲ ਗਈਆਂ ਤੁਹਾਡੇ ਖੜੇ ਹੁੰਦੇ ਹੋਏ?
ਸਰ ਬੱਸਾਂ ਬਹੁਤ ਨਿਕਲ ਜਾਂਦੀਆਂ ਨੇਗੀਆਂ, ਸਵੇਰੇ ਵੀ ਸਾਨੂੰ ਬਹੁਤ ਹਰਾਸਮੈਂਟ ਹੁੰਦੀ ਹੈਗੀ। ਕਿੰਨਾ ਕੁ ਟਾਈਮ ਬਰਦਾਸ਼ਤ ਕਰਾਂਗੇ ਜੀ ਇਹ? ਕਿ ਹੁਣ ਅਸੀਂ ਜੋਬ 'ਤੇ ਜਾਂਦੇ ਹੈਗੇ, ਉੱਥੇ ਜਾ ਕੇ ਸਾਡੀ ਪੰਚਿੰਗ ਨਹੀਂ ਹੁੰਦੀ ਹੈਗੀ, ਤਾਂ ਉਹ ਕਹਿੰਦੇ ਲੇਟ ਆਏ ਹੋ ਜੀ, ਅਸੀਂ ਤੁਹਾਡੀ ਛੁੱਟੀ ਪਾਉਂਦੇ ਹਾਂ। ਤਾਂ ਫਿਰ ਅਸੀਂ ਕਿੱਥੇ ਜਾਈਏ? ਇੱਥੇ ਸਾਨੂੰ ਬੱਸਾਂ ਵਾਲੇ ਨਹੀਂ ਚੜ੍ਹਾਉਂਦੇ। ਬੱਚੇ ਦੇਖਣੇ ਆ, ਘਰ ਦਾ ਵੀ ਦੇਖਣਾ ਅਸੀਂ ਸਾਰਾ ਕੁਛ।
ਬਿਲਕੁਲ, ਸਾਰੇ ਪਾਸੇ ਦੇਖੋਗੇ ਕਿ ਲੋਕ ਜਿਹੜੇ ਇੱਥੇ ਮੌਜੂਦ ਦਿਖਾਈ ਦੇ ਰਹੇ ਨੇ, ਜਿਨ੍ਹਾਂ ਨੇ ਬੱਸ ਦੇ ਵਿੱਚ ਸਫ਼ਰ ਕਰਨਾ ਹੈ, ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਇਸ ਉੱਪਰ ਧਿਆਨ ਦੇਵੇ ਕਿਉਂਕਿ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਦੂਜੇ ਪਾਸੇ ਜਿਹੜੀ ਬੱਸ ਹੈ ਉਹ ਲੋਕਾਂ ਨੇ ਜਿਹੜੀ ਇਸ ਥਾਂ ਦੇ ਉੱਤੇ ਰੋਕੀ ਹੋਈ ਹੈ, ਚਾਰੇ ਪਾਸੇ ਜਾਮ ਲੱਗਿਆ ਹੋਇਆ ਨਜ਼ਰ ਆ ਰਿਹਾ। ਤਾਂ ਤਸਵੀਰ ਦੇਖੋਗੇ, ਇਹ ਬੱਸ ਜਿਹੜੀ ਹੈ ਕਾਫੀ ਸਮੇਂ ਤੋਂ ਇੱਥੇ ਖੜੀ ਹੋਈ ਨਜ਼ਰ ਆ ਰਹੀ ਹੈ, ਤਾਂ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਜਿਹੜਾ ਇਸ ਥਾਂ ਦੇ ਉੱਪਰ ਕਰਨਾ ਪੈ ਰਿਹਾ। ਸੋ ਇਹ PRTC ਦੀ ਬੱਸ ਹੈ, ਇਸ ਪਾਸੇ ਅੱਗੇ ਲੋਕ ਦਿਖਾਈ ਦੇ ਰਹੇ ਨੇ ਜਿਹੜੇ ਇਸ ਬੱਸ ਦੇ ਅੱਗੇ ਖੜੇ ਹੋਏ ਨੇ। ਤਾਂ ਇਹ ਤਸਵੀਰਾਂ ਦੇਖੋਗੇ, ਚਾਰੇ ਪਾਸੇ ਕਾਫੀ ਲੋਕ ਜਿਹੜੇ ਨਜ਼ਰ ਆ ਰਹੇ ਨੇ। ਤਾਂ ਲੋਕਾਂ ਦਾ ਕਹਿਣਾ ਹੈ ਕਿ ਸਾਡੀ ਮੁਸ਼ਕਿਲ ਦਾ ਹੱਲ ਕੀਤਾ ਜਾਵੇ ਕਿਉਂਕਿ ਸਾਡੇ ਖੜੇ ਹੁੰਦੇ ਹੋਏ ਇੱਥੋਂ ਦੀ ਕਾਫੀ ਬੱਸਾਂ ਨਿਕਲ ਜਾਂਦੀਆਂ ਨੇ, ਲੇਕਿਨ ਉਹ ਰੋਕਦੇ ਨਹੀਂ ਹੈਗੇ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਜਿਹੜੀ ਸਜ਼ਾ ਹੋ ਜਾਵੇਗੀ ਜੇਕਰ ਅਸੀਂ ਸੀਟਾਂ ਤੋਂ ਵੱਧ ਸਵਾਰੀਆਂ ਬਿਠਾਉਂਦੇ ਹਾਂ। ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਮੁਸ਼ਕਿਲ ਦਾ ਹੱਲ ਕੀਤਾ ਜਾਵੇ ਜਾਂ ਫਿਰ ਇਹ ਕਾਨੂੰਨ ਬਿਲਕੁਲ ਸਹੀ ਹੈ ਤਾਂ ਬੱਸਾਂ ਵਧਾ ਦਿੱਤੀਆਂ ਜਾਣ, ਬੱਸਾਂ ਦੀ ਗਿਣਤੀ ਵਧਾ ਦਿੱਤੀ ਜਾਵੇ ਤਾਂ ਜੋ ਸਵਾਰੀਆਂ ਨੂੰ ਜਿਹੜੀ ਹੈ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਦੇਖਣਾ ਹੋਵੇਗਾ ਸਰਕਾਰ ਇਸ ਉੱਪਰ ਕਿਸ ਤਰ੍ਹਾਂ ਗੌਰ ਕਰੇਗੀ ਜਾਂ ਕਿੰਨਾ ਚਿਰ ਲੋਕਾਂ ਨੂੰ ਜਿਹੜਾ ਇਹ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਵੇਗਾ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਪਟਿਆਲਾ।